ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੇ ਇਸ ਵੇਲੇ ਅਸੀਂ ਖੜੇ ਹਾਂ ਪਿੰਡ ਗੁੰਮਟੀ ਦੇ ਵਿੱਚ ਤੇ ਸਾਡੇ ਨਾਲ ਕਿਸਾਨ ਨੇ ਜਗਦੀਪ ਸਿੰਘ ਜੀ, ਜਿਹੜੇ ਕਿ ਪਿਛਲੇ ਤਿੰਨ ਸਾਲਾਂ ਤੋਂ WILLOWOOD ਦੀ exotica ਦੀ ਵਰਤੋਂ ਕਰਦੇ ਨੇ। ਤੇ ਕਿਸਾਨ ਨੂੰ ਪੁੱਛਦੇ ਆ ਵੀ ਇਹਨਾਂ ਦਾ ਕਿਵੇਂ ਰਿਹਾ ਰਿਜ਼ਲਟ ਤੇ ਇਹਨਾਂ ਦਾ ਜਿਹੜਾ ਕਿ ਮਾਣਾ ਪਿਛਲੇ ਤਿੰਨ ਸਾਲਾਂ ਤੋਂ ਕਿਵੇਂ WILLOWOOD ਦੀ exotica ਪਾਉਣ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਕਿੰਨੇ ਸਾਲਾਂ ਤੋਂ ਕਰਦੇ ਜੀ?
ਤਿੰਨ ਸਾਲ ਤੋਂ ਪਾਉਣਾ ਵੀਰੇ, ਸੌ ਪਰਸੈਂਟ ਰਿਜ਼ਲਟ ਆ। ਹਰ ਇੱਕ ਭਰਾ ਨੂੰ ਇਹ ਕਹਿਣਾ ਵੀ ਇਹੀ ਪਾਵੋ, ਇੱਕ ਮਹੀਨੇ ਦੀ ਗਾਰੰਟੀ ਹੈ ਜੀ।
ਇੱਕ ਮਹੀਨੇ ਦੀ ਗਾਰੰਟੀ ਹੈ ਤੇ ਕਿਸਾਨ ਦਾ ਖੁਦ ਕਹਿਣਾ ਵੀ ਇੱਕ ਮਹੀਨੇ ਦੀ ਗਾਰੰਟੀ ਹੈ WILLOWOOD ਦੀ exotica ਦੀ। ਤੇ ਤੁਸੀਂ ਹੋਰ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਵੀ ਸਾਰੇ ਇਹੀ ਵਰਤਣ
WILLOWOOD ਦੀ exotica. ਤੇ ਇਹਦੇ ਕੀ ਕੀ ਕ- ਫਾਇਦੇ ਕਰਦੀ ਹੈ ਤੁਹਾਡੇ ਖੇਤ ਦੇ?
ਸਾਰੇ ਸਾਰੇ ਹੀ ਫਾਇਦੇ ਨੇ ਇਹਦੇ, ਕੀੜੀ ਪਤੰਗਾ ਕੋਈ ਨਹੀਂ ਆਉਂਦਾ, ਇੱਕ ਮਹੀਨੇ ਦੀ ਨਿਸਾ ਇਹਦੀ।
ਅੱਛਾ ਜੀ।
ਹਾਂ।
ਤੇ ਕੋਈ ਹੋਰ ਕਿਸਾਨਾਂ ਦੇ ਲਈ ਜਿਹੜੀ ਸੁਝਾਅ ਵੀ ਜਿਹੜੇ ਕਿਸਾਨ
ਸਭ ਤੋਂ ਤਾਂ ਸਭ ਭਰਾ ਨੂੰ ਇਹੀ ਕਹਿਣਾ ਵੀ ਇਹੀ ਵਰਤੋ ਦਵਾਈ।
ਵੀ ਕਿਸਾਨਾਂ ਕਿਤੇ ਨਾ ਕਿਤੇ WILLOWOOD ਦੀ exotica ਪਾਉਣ ਤੋਂ ਡਰਦੇ ਨੇ ਤੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਨੇ?
ਵੀ ਇਹੀ ਪਾਉਣ, ਇਹਦਾ ਰਿਜ਼ਲਟ ਬਹੁਤ ਵਧੀਆ, ਸੌ ਪਰਸੈਂਟ ਰਿਜ਼ਲਟ ਆ। ਤਿੰਨ ਸਾਲ ਹੋ ਗਏ ਸਾਨੂੰ ਪਾਉਂਦੇ ਨੂੰ।
ਅੱਛਾ। ਤੇ ਸੋ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਜਿੱਥੇ ਤੁਸੀਂ ਪਦਾਨ ਪਾਉਣਾ ਤੇ ਉੱਥੇ WILLOWOOD ਦੀ ਇਹ exotica ਪਾਓ ਤੇ ਇਹ ਕਾਟੇ ਪਲੱਸ ਫਿਪਰੋਨਿਲ ਹੈ, ਜਿਹੜੀ ਕਿ ਖੇਤ ਦੇ ਵਿੱਚ ਗਰੋਥ ਵੀ ਕਰਦੀ ਹੈ ਤੇ ਤੁਹਾਡੀ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਨੂੰ ਵੀ ਬੇਹੱਦ ਰੋਕਦੀ ਹੈ। ਤੇ ਜਿਹੜਾ ਇਹਦਾ ਰਿਜ਼ਲਟ ਹੈ ਤੀਹ ਤੋਂ ਪੈਂਤੀ ਦਿਨ ਕਿਸਾਨ ਨੂੰ ਬੇਹੱਦ ਵਧੀਆ ਮਿਲਦਾ ਹੈ। ਜਿੱਥੇ ਕਿ ਕਿਸਾਨ ਇੱਕ ਟਾਈਮ ਤਾਂ ਇਹਨੂੰ ਪਾਉਣ ਤੋਂ ਡਰਦੇ ਨੇ, ਪਰ ਜਦੋਂ ਪਾ ਦਿੰਦੇ ਹਨ ਤੇ ਜਦੋਂ ਰਿਜ਼ਲਟ ਮਿਲਦਾ ਤਾਂ ਬੇਹੱਦ ਖੁਸ਼ ਹੁੰਦੇ ਹਨ। ਸੋ ਕਿਸਾਨ ਭਰਾਵਾਂ ਨੂੰ ਬੇਨਤੀ ਹੈ, WILLOWOOD ਦੀ ਇਹ exotica ਦੀ ਵਰਤੋਂ ਕਰੋ। ਇੱਕ ਏਕੜ ਦੇ ਵਿੱਚ ਛੇ ਕਿਲੋ ਦੀ ਡੋਜ਼ ਹੈ, ਜਿੱਥੇ ਤੁਸੀਂ ਪਾਓਗੇ ਤੁਹਾਡੇ ਖੇਤ ਦੇ ਵਿੱਚ ਨਾ ਪੱਤਾ ਲਪੇਟ, ਨਾ ਗੋਭ ਦੀ ਸੁੰਡੀ ਤੇ ਨਾ ਤੁਹਾਨੂੰ ਜੜ੍ਹਾਂ ਦੇ ਵਿੱਚ ਸਿਉਂਖ ਨਜ਼ਰ ਆਵੇਗੀ। ਜਿੱਥੇ ਤੁਹਾਡੇ ਝੋਨੇ ਦਾ ਜਿਹੜਾ ਕੱਦ ਰੁਕਿਆ ਹੋਇਆ ਜਾਂ ਤੁਹਾਡੇ ਝੋਨੇ ਦਾ ਫੁਟਾਰਾ ਨਹੀਂ, ਉੱਥੇ ਫੁਟਾਰਾ ਕਰਨ ਦੇ ਵਿੱਚ ਸਮਰੱਥਾ ਰੱਖਦੀ ਹੈ WILLOWOOD ਦੀ ਇਹ exotica. ਸੋ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਇਹ WILLOWOOD ਦੀ exotica ਦੀ ਜ਼ਰੂਰ ਵਰਤੋਂ ਕਰੋ, ਜਿਹੜੀ ਤੁਹਾਡੇ ਖੇਤ ਦੇ ਵਿੱਚ ਬੇਹੱਦ ਤੁਹਾਡੀ ਪੈਦਾਵਾਰ ਨੂੰ ਵੀ ਵਧਾਵੇਗੀ, ਤੁਹਾਡੀ ਖੇਤ ਦੀ ਮਿੱਟੀ ਨੂੰ ਉਪਜਾਊ ਸ਼ਕਤੀ ਦੇ ਵਿੱਚ ਬਦਲਣ ਦੀ ਸਮਰੱਥਾ ਰੱਖਦੀ ਹੈ। ਸੋ ਕਿਸਾਨ ਭਰਾਵਾਂ ਨੂੰ ਬੇਨਤੀ ਹੈ। ਸਤਿ ਸ਼੍ਰੀ ਅਕਾਲ ਜੀ।